ਜ਼ਮੀਨ ਜਾਇਦਾਦਾਂ ਪਿੱਛੇ ਹੁੰਦੇ ਝਗੜੇ ਤਾਂ ਅਸੀਂ ਆਮ ਹੀ ਸੁਣੇ ਹੋਣਗੇ, ਜਦੋਂ ਭਰਾਵਾਂ ਦੇ ਵੱਲੋਂ ਭਰਾ ਦਾ ਕਤਲ ਕਰ ਦਿੱਤਾ ਜਾਂਦਾ ਮਹਿਜ਼ ਥੋੜੀ ਬਹੁਤੀ ਜ਼ਮੀਨ ਜਾਇਦਾਦ ਦੇ ਪਿੱਛੇ। ਪਰ ਜੋ ਹੁਣ ਤੁਸੀਂ ਮਾਮਲਾ ਸੁਣ ਰਹੇ ਹੋ, ਜਿਹੜਾ ਮਾਮਲਾ ਤੁਹਾਨੂੰ ਅਸੀਂ ਸੁਣਾਉਣ ਜਾ ਰਹੇ ਹਾਂ, ਉਹ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਦਰਅਸਲ ਇੱਥੇ ਇੱਕ ਪੁੱਤ ਦੇ ਵੱਲੋਂ ਹੀ ਆਪਣੀ ਮਾਂ ਦੀ ਕੁੱਟਮਾਰ ਕੀਤੀ ਗਈ ਹੈ, ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਮਹਿਜ਼ ਇੱਕ ਜ਼ਮੀਨ ਦੇ ਟੋਟੇ ਪਿੱਛੇ, ਇੱਕ ਜਾਇਦਾਦ ਪਿੱਛੇ। ਤਾਂ ਇਸ ਦੀ ਇੱਕ ਵੀਡੀਓ ਵੀ ਲਗਾਤਾਰ ਵਾਇਰਲ ਹੋ ਰਹੀ ਹੈ, ਤਾਂ ਇਸ ਦੇ ਵਿੱਚ ਉਸ ਦੀ ਨੂੰਹ ਦੇ ਵੱਲੋਂ ਪੂਰਾ ਸਾਥ ਦਿੱਤਾ ਜਾਂਦਾ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਵੀਡੀਓ ਜਿਹੜੀ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ, ਜਿਹੜੀ ਕਿ ਅਬੋਹਰ ਦੀ ਦੱਸੀ ਜਾ ਰਹੀ ਹੈ। ਅਬੋਹਰ ਦੇ ਵਿੱਚ ਪੁੱਤ ਨੂੰਹ ਦੇ ਵੱਲੋਂ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਜਾ ਰਹੀ ਹੈ, ਮੁੰਡੇ ਦੇ ਵੱਲੋਂ ਆਪਣੀ ਮਾਂ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ। ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਆਪਣੀ ਮਾਂ ਦੀ ਛਾਤੀ ਤੇ ਚੜ੍ਹ ਕੇ ਉਸਦੇ ਗਲ ਘੁੱਟਣ ਦੀ ਕੋਸ਼ਿਸ਼ ਕੀਤੀ ਗਈ, ਥੱਪੜ ਪੁੱਤ ਦੇ ਵੱਲੋਂ ਮਾਰੇ ਗਏ। ਤੁਸੀਂ ਵੇਖ ਸਕਦੇ ਹੋ ਤਸਵੀਰਾਂ। ਅਸੀਂ ਅਕਸਰ ਹੀ ਸੁਣਦੇ ਹਾਂ ਕਿ ਇਹ ਕਲਯੁੱਗ ਹੈ, ਤਾਂ ਇਹ ਕਲਯੁੱਗ ਨਹੀਂ ਤਾਂ ਹੋਰ ਕੀ ਹੈ? ਕਲਯੁੱਗੀ ਪੁੱਤ ਹੈ ਇਹ। ਮਹਿਜ਼ ਥੋੜੀ ਜਿਹੀ ਜ਼ਮੀਨ ਪਿੱਛੇ ਕਿਸ ਤਰ੍ਹਾਂ ਆਪਣੀ ਮਾਂ ਦੀ ਕੁੱਟਮਾਰ ਕਰ ਰਿਹਾ ਹੈ। ਸ਼ਾਇਦ ਇਹ ਭੁੱਲ ਗਏ ਕਿ ਇਸ ਦੀ ਮਾਂ ਨੇ ਇਸ ਨੂੰ ਜਨਮ ਦਿੱਤਾ ਹੈ, ਇਹ ਦੁਨੀਆ ਦਿਖਾਈ ਹੈ, ਉਸ ਨੂੰ ਚੰਗੇ ਮੁਕਾਮ ਤੇ ਪਹੁੰਚਾਉਣ ਦੇ ਲਈ ਕੀ ਕੀ ਪਾਪੜ ਇਸ ਮਾਂ ਨੇ ਵੇਲੇ ਹੋਣਗੇ। ਸ਼ਾਇਦ ਇਹ ਸਭ ਕੁਝ ਇਹ ਭੁੱਲ ਚੁੱਕਿਆ ਤੇ ਇੰਨਾ ਜ਼ਿਆਦਾ ਪੈਸਾ, ਇੰਨਾ ਜ਼ਿਆਦਾ ਜਾਇਦਾਦ ਦਾ ਸਰੂਰ ਇਹਨਾਂ ਦੇ ਉੱਪਰ ਚੜ ਜਾਂਦਾ, ਇਹਨਾਂ ਨੂੰ ਕੋਈ ਨਹੀਂ ਦਿਖਦਾ, ਕੋਈ ਰਿਸ਼ਤਾ ਨਹੀਂ ਦਿਖਦਾ, ਕੋਈ ਮਾਂ ਨਹੀਂ ਦਿਖਦੀ, ਕਿਸ ਤਰ੍ਹਾਂ ਕੁੱਟਮਾਰ ਕੀਤੀ ਜਾ ਰਹੀ ਹੈ। ਤਾਂ ਉਧਰ ਉਸਦੀ ਨੂੰਹ ਦੇ ਵੱਲੋਂ ਪੂਰਾ ਸਾਥ ਦਿੱਤਾ ਜਾ ਰਿਹਾ, ਮੂੰਹ ਦੇ ਵੱਲੋਂ ਖੁਦ ਜਿਹੜਾ ਨੂੰਹ ਦੇ ਵੱਲੋਂ ਖੁਦ ਸੱਸ ਨੂੰ ਥੱਪੜ ਮਾਰੇ ਜਾ ਰਹੇ ਨੇ। ਤੁਸੀਂ ਵੇਖੋ ਇਹ ਵੀਡੀਓ, ਤਾਂ ਸ਼ਰਮਸਾਰ ਕਰ ਦੇਣ ਵਾਲੀ ਇਹ ਵੀਡੀਓ ਹੈ, ਇਹ ਕਲਯੁਗੀ ਪੁੱਤ ਦੀ ਵੀਡੀਓ ਤੁਸੀਂ ਵੇਖ ਸਕਦੇ ਹੋ। ਇਹ ਜਿਹੇ ਹੁੰਦੇ ਨੇ ਕਲਯੁਗੀ ਪੁੱਤ ਜਿਹੜੇ ਕਿਸ ਤਰ੍ਹਾਂ ਆਪਣੀ ਮਾਂ ਦੀ ਕੁੱਟਮਾਰ ਕਰ ਰਹੇ ਨੇ। ਉਹ ਨੂੰਹ ਤਾਂ ਚਲੋ ਬਗਾਨੀ ਹੈ, ਉਸਦੀ ਤਾਂ ਇਹ ਸਕੀ ਮਾਂ ਨਹੀਂ ਲੱਗੀ ਜਿਹੜੀ ਥੱਪੜ ਮਾਰ ਰਹੀ ਹੈ, ਪਰ ਮੁੰਡਾ ਜਿਸ ਨੂੰ ਜਨਮ ਦਿੱਤਾ ਇਸੇ ਮਾਂ ਨੇ, ਤਾਂ ਕਿਸ ਤਰ੍ਹਾਂ ਇਸ ਦੀ ਮਾਂ ਦੀ ਕੁੱਟਮਾਰ ਕਰ ਰਿਹਾ, ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਤਾਂ ਸ਼ਰਮਸਾਰ ਕਰਨ ਵਾਲੀ, ਰਿਸ਼ਤਿਆਂ ਨੂੰ ਸ਼ਰਮਸਾਰ ਕਰਨ ਵਾਲੀ ਘਟਨਾ ਅਬੋਹਰ ਤੋਂ ਸਾਹਮਣੇ ਆਈ ਹੈ। ਤਾਂ ਉਸ ਬਾਅਦ ਜਦੋਂ ਦਾਖਲ ਕਰਵਾਇਆ ਜਾਂਦਾ, ਹਾਲਤ ਦੇਖ ਕੇ ਕਿਉਂਕਿ ਆਸ-ਪਾਸ ਦੇ ਲੋਕ ਪਹੁੰਚਦੇ ਨੇ, ਤਾਂ ਉਹਨਾਂ ਦੇ ਵੱਲੋਂ ਹਸਪਤਾਲ 'ਚ ਭਰਤੀ ਕਰਵਾਇਆ ਗਿਆ ਇਸ ਬਜ਼ੁਰਗ ਨੂੰ। ਤਾਂ ਉਹਨਾਂ ਨੇ ਦੱਸਿਆ ਕਿ ਇਹ ਕੋਈ ਪਹਿਲੀ ਵਾਰ ਮੇਰੇ ਨਾਲ ਨਹੀਂ ਹੋਇਆ ਜਾਂ ਮੈਂ ਕੋਈ ਪਹਿਲੀ ਵਾਰ ਹਸਪਤਾਲ 'ਚ ਭਰਤੀ ਨਹੀਂ ਹੋਈ, ਇਸ ਤੋਂ ਬਾਅਦ 9-10 ਵਾਰ ਮੇਰੇ ਤੇ ਇਸੇ ਤਰ੍ਹਾਂ ਦਾ ਹਮਲਾ ਹੋ ਚੁੱਕਿਆ ਪਹਿਲਾਂ ਵੀ। ਤਾਂ ਪੂਰੀ ਕਹਾਣੀ ਮਾਤਾ ਨੇ ਦੱਸੀ ਕਿ ਕਿਸ ਤਰ੍ਹਾਂ ਉਹਨਾਂ ਦੇ ਘਰ ਮਿਸਤਰੀ ਲੱਗੇ ਹੋਏ ਸੀ। ਉਸ ਦਾ ਕਹਿਣਾ ਹੈ, ਇਲਜ਼ਾਮ ਨੇ ਸੱਸ ਦੇ ਪੀੜਤਾ ਦੇ ਇਲਜ਼ਾਮ ਨੇ ਕਿ ਉਸ ਦੀ ਨੂੰਹ ਜਿਹੜੀ ਹੈ ਉਹ ਸ਼ਰਾਬ ਪੀਂਦੀ ਹੈ, ਦਾਰੂ ਪੀਂਦੀ ਹੈ, ਨਸ਼ੇ ਦਾ ਸੇਵਨ ਕਰਦੀ ਹੈ ਤੇ ਸੱਸ ਉਸ ਨੂੰ ਰੋਕਦੀ ਹੈ, ਕਰਕੇ ਹੀ ਪੂਰਾ ਜਿਹੜਾ ਇਹ ਝਮੇਲਾ ਹੋਇਆ। ਤਾਂ ਉਸ ਦੀ ਜ਼ਬਾਨੀ ਸੁਣ ਲੈ ਜਿਹੜੀ ਦਾਖਲ ਹੈ ਬਜ਼ੁਰਗ, ਕੀ ਕਹਿਣਾ ਉਹਨਾਂ ਦਾ, ਤੁਹਾਨੂੰ ਸੁਣਾ ਦਿੰਦੇ ਹਾਂ।
ਕੀ ਨਾਂ ਕੀ ਤੁਹਾਡਾ ਜੀ?
ਗੁਰਜੀਤ ਕੌਰ।
ਗੁਰਜੀਤ ਕੌਰ ਜੀ, ਕੀ ਗੱਲ ਹੋਈ ਹੈ? ਤੁਹਾਨੂੰ ਬੁਰੀ ਤਰ੍ਹਾਂ ਪਿੱਟਿਆ ਗਿਆ ਹੈ, ਕੀ ਕਾਰਨ ਰਿਹਾ? ਤੁਸੀਂ ਅੱਗੇ ਵੀ ਬਹੁਤ ਵਾਰੀ ਐਡਮਿਟ ਹੋ ਚੁੱਕੇ ਹੋ।
ਉਹ ਵਹੁਟੀ ਦਾਰੂ ਨਸ਼ੇ ਕਰਦੀ, ਦਾਰੂ ਪੀਂਦੀ ਹੈ ਤੇ ਬਸ ਉਹਨੂੰ ਇਹ ਹੈ ਇਹ ਮਰ ਜੇ ਤੇ ਅਸੀਂ ਸਾਰਾ ਘਰ ਬਾਰ ਸਾਂਭ ਲਈਏ, ਵੇਚ ਕੇ ਖਾ ਜਾਈਏ, ਪੇਕਿਆਂ ਨੂੰ ਖਵਾ ਦਈਏ।
ਕਿੱਥੇ ਤੋਂ ਰਹਿਣ ਵਾਲੇ ਹੋ ਤੁਸੀਂ?
ਅਸੀਂ ਮਾਡਲ ਟਾਊਨ ਰਹਿਣ ਵਾਲੇ ਹਾਂ।
ਕਿੰਨੀ ਵਾਰੀ ਤੁਹਾਡੇ ਨਾਲ ਹਾਦਸਾ ਹੋ ਗਿਆ ਇਸ ਤਰ੍ਹਾਂ ਦਾ?
9-10 ਵਾਰ ਹੋ ਗਏ।
ਅੱਜ ਕੀ ਗੱਲ ਹੋਈ ਜੀ?
ਅੱਜ ਕੁਛ ਵੀ ਗੱਲ ਨਹੀਂ ਸੀ, ਮਿਸਤਰੀ ਲਾਏ ਸੀ, ਮੈਂ ਰਸੋਈ ਦਾ ਕੰਮ ਕਰਾ ਰਹੀ ਸੀ। ਦਾਰੂ ਪੀ ਕੇ ਉੱਤੋਂ ਪਹਿਲਾਂ ਤਾਂ ਗੰਦ ਇੰਨਾ ਬਕਿਆ ਉਹਨੇ ਬੇਹੱਦ, ਮੈਂ ਨਹੀਂ ਬਾਹਰ ਨਿਕਲੀ। ਉੱਤੋਂ ਆਈ ਇਹ ਮਿਸਤਰੀਆਂ ਦੇ ਸਿਰ 'ਚ ਇੱਟ ਮਾਰੀ ਪਹਿਲੋਂ ਤਾਂ। ਮਿਸਤਰੀ ਵਿਚਾਰੇ ਕੰਮ ਛੱਡ ਕੇ ਭੱਜ ਗਏ ਤੇ ਫਿਰ ਮੇਰੇ ਗਲ ਪੈ ਗਈ। ਮੈਂ ਮਿਸਤਰੀਆਂ ਨੂੰ ਕਿਹਾ ਵੀ ਤੁਸੀਂ ਸਮਾਨ ਰੱਖੋ, ਸਵੇਰੇ ਕੰਮ ਕਰਿਆ ਜੀ, ਬੇਟਾ ਆ ਜਾਏਗਾ ਤਾਂ। ਤੇ ਉਹ ਕਹਿੰਦੇ ਅਸੀਂ ਨਹੀਂ ਤੁਹਾਡੇ ਘਰੇ ਕੰਮ ਕਰਦੇ ਹੈਗੇ ਜੀ ਗੰਦੀ ਬੁੜੀ ਕੋਲ।
ਕਿੰਨੇ ਕਿੰਨੇ ਕੁੱਟਿਆ ਤੁਹਾਨੂੰ, ਕੀ ਹਾਲਾਤ ਹੈ ਸੀਗੇ?
ਪਹਿਲੋਂ ਤਾਂ ਨੂੰਹ ਨੇ ਮਾਰਿਆ ਏ। ਬੇਟਾ ਕਿੱਧਰ ਗਿਆ ਹੋਇਆ ਸੀ, ਉਹ ਆਇਆ ਤੇ ਉਹਨੇ ਵੀ ਗਲ 'ਚ ਮੇਰੇ ਸਾਫਾ ਪਾ ਕੇ ਗਲ ਘੁੱਟਣ ਲੱਗ ਗਿਆ, ਕਹਿੰਦਾ ਅੱਜ ਮੈਂ ਮਾਰ ਹੀ ਦੇਣੀ ਏ।
ਇੱਕ ਵੀਡੀਓ ਰਿਲੀਜ਼ ਹੋਈ ਹੈ ਤੁਹਾਡੇ ਘਰ ਦੀ, ਪਤਾ ਲੱਗਿਆ ਉਹਦੇ ਵਿੱਚ ਤੁਹਾਨੂੰ ਬੁਰੀ ਤਰ੍ਹਾਂ ਹੀ ਕੁੱਟ ਰਹੇ ਨੇ ਜਾਂ ਕੋਈ ਹੋਰ ਨੇ ਜਾਂ ਬਹੂ ਬੇਟਾ ਹੀ ਨੇ ਤੁਹਾਡੇ?
ਬਹੂ ਬੇਟਾ ਹੀ ਏ ਉਹ।
ਜਿਹੜੇ ਕੁੱਟ ਰਹੇ ਨੇ ਤੁਹਾਨੂੰ?
ਹਾਂਜੀ, ਬਾਕੀ ਤਾਂ ਦੁਕਾਨਾਂ ਵਾਲੇ ਛਡਾਣ ਵਾਲੇ ਸੀ।
ਨਾਲ ਵਾਲੇ ਛੁਡਾਉਣ ਵਾਲੇ ਸੀ।
ਹਾਂਜੀ।
ਇਹ ਰਿਕਾਰਡਿੰਗ ਤੁਹਾਡੇ ਘਰੇ ਕੈਮਰੇ ਲੱਗੇ ਨੇ?
ਹਾਂਜੀ।
ਪੁਲਿਸ ਨੇ ਕਦੀ ਕੋਈ ਕਾਰਵਾਈ ਕੀਤੀ ਇਸ ਚੀਜ਼ 'ਚ?
ਨਾ, ਕੋਈ ਕਾਰਵਾਈ ਨਹੀਂ ਹੋਈ ਮੇਰੀ।
ਨਹੀਂ, ਜਿਵੇਂ ਤੁਸੀਂ ਕਹਿੰਦੇ ਹੋ ਨਾ ਐਮਐਲਆਰ ਕਟੀਜੀ, ਐਸਡੀਐਮ ਕੋਲ ਵੀ ਕੋਈ ਰਾਜੀਨਾਮਾ ਹੋਇਆ?
ਹਾਂਜੀ, ਇੱਕ ਦੋ ਵਾਰ ਹੋਇਆ ਏ। 751 ਦਾ ਦੋ ਵਾਰੀ ਕੇਸ ਬਣਿਆ, ਇਹ ਰਾਜੀਨਾਮਾ ਹੋ ਜਾਂਦਾ ਸੀ।
ਹੁਣ ਕੀ ਚਾਹੁੰਦੇ ਹੋ ਤੁਸੀਂ? ਪਰਿਵਾਰਿਕ ਆਦੇ ਪੁੱਤਰ ਤੋਂ, ਪੁੱਤਰ ਵਧੂ ਤੋਂ ਦੁਖੀ ਹੋ, ਕੀ ਚਾਹੁੰਦੇ ਹੋ?
ਮੈਂ ਆਨੀ ਵੱਡਾ ਮੁੰਡਾ ਤੇ ਨੂੰਹ ਘਰੋਂ ਨਿਕਲਣ ਤੇ ਛੋਟਾ ਮੇਰੇ ਨਾਲ ਰਵੇ।
ਕੀ ਇੰਨੀ ਜ਼ਮੀਨ, ਇੰਨਾ ਮਕਾਨ ਮਹਿੰਗਾ, ਕੀ ਤੁਹਾਡੇ ਕੀ ਇਹੋ ਜਿਹਾ ਕੰਮ ਦਾ ਹੈ ਜਿਹਦੇ ਕਰਕੇ ਉਹ ਲੜ ਰਹੇ ਨੇ? ਕੀ ਕੀਮਤ ਹੈ ਜੀ ਇਹ ਜਿਹੜਾ ਵੇਚਣਾ ਚਾਹੁੰਦੇ ਨੇ?
ਉਹ ਮਕਾਨ ਤਾਂ ਸਾਡਾ 3.5 4 ਕਰੋੜ ਦਾ ਹੈਗਾ ਈ। ਉਹਨਾਂ ਨੂੰ ਇਹ ਆ ਅਸੀਂ ਵੇਚ ਕੇ ਪੇਕਿਆਂ ਨੂੰ ਮੈਂ ਦੇ ਆਵਾਂ ਵਹੁਟੀ ਨੂੰ, ਇਹ ਹੈਗਾ ਈ।
ਜ਼ਮੀਨ ਵੀ ਹੈ, ਕੋਈ ਲੋਨ ਵੀ ਲਏ ਹੋਏ ਨੇ?
ਹਾਂਜੀ, 70 ਲੱਖ ਮਕਾਨ ਤੇ ਲੋਨ ਏ, 60 ਲੱਖ ਜ਼ਮੀਨ ਤੇ ਆ। ਬਸ।
ਕੋਈ ਵੰਡ ਨਹੀਂ ਹੋ ਸਕਦੀ? ਵੰਡ ਹੋ ਜਾਏ ਕਿ ਪਰਿਵਾਰ ਸਹੀ ਰਹਿ ਸਕੇ।
ਨਹੀਂ ਹੋ ਸਕਦੀ ਵੰਡ, ਵਰਕਾ ਖਾਤਾ ਹੈ, ਮਕਾਨ ਮੇਰੇ ਨਾਂ ਹੈ ਤੇ ਵਿੱਚੋਂ ਜ਼ਮੀਨ 5 ਕਿੱਲੇ ਮੇਰੇ ਨਾਂ ਹੈ, ਬਾਕੀ ਇਹਨਾਂ ਦੇ ਨਾਂ ਹੈ।
ਸਰ, ਇੱਕ ਮਾਤਾ ਨੂੰ ਬੁਰੀ ਤਰ੍ਹਾਂ ਪਿੱਟਣ ਦਾ ਕੇਸ ਆਇਆ ਹੈ, ਕੀ ਮਾਮਲਾ ਕੀ ਹੈ ਸਰ?
ਸਾਡੇ ਕੋਲ ਇੱਕ ਮਾਤਾ ਹੀ ਹੈ ਜੋ ਕਿ ਜਿਸ ਦਾ ਨਾਮ ਗੁਰਜੀਤ ਕੌਰ ਹੈ, ਮਾਡਲ ਟਾਊਨ ਦੀ ਰਹਿਣ ਵਾਲੇ ਹੈ ਔਰ ਸਾਡੇ ਕੋਲ ਆਈ ਜਿਸ ਤੇ ਆਰੋਪ ਨੇ ਵੀ ਉਸ ਤੇ ਕੋਈ ਘਰੇਲੂ ਝਗੜਾ ਸੀ ਔਰ ਉਸਨੇ ਆਰੋਪ ਲਾਏ ਆਪਣੇ ਹੀ ਪੁੱਤਰ ਔਰ ਆਪਣੀ ਨੂੰਹ ਤੇ ਉਸਨੇ ਆਰੋਪ ਲਾਏ ਹੈ ਔਰ ਉਸ ਨੂੰ ਕਾਫੀ ਗੰਭੀਰ ਤਰ੍ਹਾਂ ਨਾਲ ਕੁੱਟਿਆ ਗਿਆ ਔਰ ਸਾਡੇ ਕੋਲੋਂ ਡਾਕਟਰ ਸਾਹਿਬ ਵੱਲੋਂ ਉਹਦੀ ਐਮਆਰ ਕੱਟ ਕੇ ਉਸ ਨੂੰ ਦਾਖਲ ਕੀਤਾ ਗਿਆ ਔਰ ਉਹਦੇ ਐਕਸਰੇ ਵਗੈਰਾ ਜੋ ਡਾਕਟਰ ਸਾਹਿਬ ਨੇ ਲਿਖੇ ਆ, ਉਸ ਬਾਅਦ ਇਨਵੈਸਟੀਗੇਸ਼ਨ ਸਾਰੀ ਹੋ ਚੁੱਕੀ ਹੈ।
ਪੁਲਿਸ ਨੂੰ ਸੂਚਨਾ ਚਾਹੀਦੀ।
ਸੂਚਨਾ ਕਰ ਦਿੱਤੀ ਗਈ ਹੈ ਜੀ।
ਦੋਸਤੋ, ਸਰਕਾਰੀ ਹਸਪਤਾਲ ਅਬੋਹਰ ਦੇ ਵਿੱਚ ਇੱਕ ਅੱਜ ਅਜਿਹਾ ਮਾਮਲਾ ਆਇਆ ਹੈ ਜਿੱਥੇ ਕਰੋੜਾਂ ਦੀ ਮਾਲਕਨ ਜਿਹੜੀ ਹੈ ਆਪਣੇ ਹੀ ਘਰ ਦੇ ਵਿੱਚ ਜਾਨਵਰਾਂ ਵਰਗੀ ਜ਼ਿੰਦਗੀ ਬਤੀਤ ਕਰ ਰਹੀ ਹੈ। ਮਾਮਲਾ ਹੈ ਨੂੰਹ ਤੇ ਪੁੱਤਰ ਵੱਲੋਂ ਤਸੀਹੇ ਦੇਣ ਦਾ, ਤੇ ਇਸ ਮਾਮਲੇ ਦੇ ਵਿੱਚ ਜਿਹੜਾ ਹੈ ਪੁਲਿਸ ਨੂੰ ਵੀ ਸੂਚਨਾ ਦਿੱਤੀ ਗਈ ਹੈ ਤੇ ਇੰਨੇ ਕੁ ਤਸੀਹੇ ਦਿੱਤੇ ਗਏ ਨੇ ਕਿ ਅੱਜ ਉਸ ਬਜ਼ੁਰਗ ਔਰਤ ਨੂੰ ਸਰਕਾਰੀ ਹਸਪਤਾਲ ਅਬੋਹਰ ਦੇ ਵਿੱਚ ਦਾਖਲ ਹੋਣਾ ਪਿਆ। ਇਸ ਸੰਬੰਧ ਵਿੱਚ ਤੁਹਾਨੂੰ ਇੱਕ ਵੀਡੀਓ ਦਿਖਾ ਰਹੇ ਹਾਂ ਤੇ ਉਸ ਤੋਂ ਬਾਅਦ ਦੇਵਾਂਗੇ, ਮਾਤਾ ਵੱਲੋਂ ਦਿੱਤੀ ਗਈ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਤੇ ਦੇਖਦੇ ਰਹੋ ਤੁਸੀਂ ਛਿਪਾ ਸੱਚ News.
ਸਰ, ਇੱਕ ਮਾਤਾ ਦੀ ਵੀਡੀਓ ਵਾਇਰਲ ਹੋ ਰਹੀ ਹੈ ਜਿਹਨੂੰ ਉਹਦੀ ਬੇਟੀ, ਉਹਦੀ ਨੂੰਹ ਤੇ ਇੱਕ ਬਹੂ ਤੇ ਬੇਟਾ ਕੁੱਟ ਰਹੇ ਨੇ ਔਰ ਸਰਕਾਰੀ ਹਸਪਤਾਲ ਦਾਖਲ ਹੈ, ਕੀ ਕਹਿਣਾ ਚਾਹੋਗੇ?
ਇਹ ਜੀ ਤੁਹਾਡੇ ਮਾਧਿਅਮ ਰਾਹੀਂ ਸਾਨੂੰ ਪਤਾ ਲੱਗਿਆ ਕਿ ਇਹ ਸਿਵਲ ਹਸਪੀਟਲ ਐਡਮਿਟ ਨੇ। ਅਜੇ ਤੱਕ ਸਾਡੇ ਕੋਲ ਐਮਐਲਆਰ ਨਹੀਂ ਆਈ। ਜਿਉਂ ਹੀ ਐਮਐਲਆਰ ਰਿਸੀਵ ਹੁੰਦੀ, ਅਸੀਂ ਬਿਆਨ ਲਿਖ ਕੇ ਜੋ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।